ਇੱਕ ਕਿੱਲਾ ਜ਼ਮੀਨ ਲੈ ਕੇ ਬਾਰਾਂ ਸੌ ਗਜ ਜਗ੍ਹਾ ਦੇਣਗੇ, ਚੌਥੇ ਹਿੱਸਾ, ਤਿੰਨ ਹਿੱਸੇ ਉਸਦਾ ਮਤਲਬ ਇਹ ਇਹਨਾਂ ਕੋਲ ਜਾਊਗੀ, ਉੱਥੇ ਕੁਝ ਬਣਾਉਣ ਜਾਂ ਪਲਾਟ ਵੇਚਣ ਜਾਂ ਕੁਝ ਕਰਨ। LAND POOLING ਸਕੀਮ ਇਹ 'ਚ ਵੈਸੇ ਪਹਿਲਾਂ ਹੀ ਸ਼ਰਤ ਹੈਗੀ ਹੈ ਵੀ ਜਦ ਤੱਕ ਅੱਸੀ ਪਰਸੈਂਟ ਜਿਹੜੇ ਜ਼ਿਮੀਂਦਾਰ ਨੇ ਜੇ ਉਹ ਸਹਿਮਤ ਨਹੀਂ ਹੁੰਦੇ, ਓਨਾ ਚਿਰ ਇਹ ਸਕੀਮ ਲਾਗੂ ਹੀ ਨਹੀਂ ਕੀਤੀ ਜਾ ਸਕਦੀ। ਲੋਕਾਂ ਨੇ ਭਗਵੰਤ ਮਾਨ ਨੂੰ ਚੁਣਿਆ ਸੀ ਵੀ ਉਹ ਪੰਜਾਬ ਦੀ ਅਗਵਾਈ ਕਰੂ, ਪਰ ਭਗਵੰਤ, ਦੁੱਖ ਦੀ ਗੱਲ ਇਹ ਹੈ ਵੀ ਉਹਨੇ ਹੱਥ ਖੜ੍ਹੇ ਕਰਤੇ ਤੇ ਸਾਰੀ ਸੱਤਾ ਜਿਹੜੀ ਹੈ ਉਹ ਦਿੱਲੀ ਨੂੰ ਸੰਭਾਲਤੀ। ਕਦੇ ਵੀ ਪੰਜਾਬ ਦੇ ਲੋਕ ਨਾ ਦਿੱਲੀ ਵਾਲੇ ਨੂੰ ਨਾ ਭਗਵੰਤ ਮਾਨ ਨੂੰ ਮਾਫ ਕਰਨਗੇ ਵੀ ਗੱਲਾਂ ਵੱਡੀਆਂ ਵੱਡੀਆਂ ਤੁਸੀਂ ਕਰਦੇ ਹੋ ਤੇ ਤੁਸੀਂ ਪੰਜਾਬ ਦੇ ਹਿੱਤਾਂ ਨੂੰ ਦਿੱਲੀ ਵਾਲਿਆਂ ਕੋਲ ਗਿਰਵੀ ਰੱਖਤਾ। ਅਸੀਂ ਕਹਿੰਦੇ ਪੰਜਾਬ ਤੇ ਅਕਾਲੀ ਦਲ ਦੇ ਹਿੱਤਾਂ ਵਾਸਤੇ ਸੁਖਬੀਰ ਸਿੰਘ ਬਾਦਲ ਨੂੰ ਤਿਆਗ ਦਿਖਾਉਣਾ ਚਾਹੀਦਾ, ਤਿਆਗ ਦੀ ਭਾਵਨਾ ਦੇ ਨਾਲ ਪਿੱਛੇ ਹਟ ਜਾਣ, ਨਵੀਂ ਅਕਾਲੀ ਦਲ ਦੀ ਲੀਡਰਸ਼ਿਪ ਵਿੱਚ ਨਵੀਂ ਪ੍ਰਧਾਨ ਕੋਈ ਚੰਗਾ ਬਣਾਉਣ। ਪਰ ਜੇ ਉਹ ਇਸੇ ਤਰ੍ਹਾਂ ਚਿੰਬੜੇ ਰਹੇ ਅਕਾਲੀ ਦਲ ਦੀ ਪ੍ਰਧਾਨਗੀ ਨੂੰ, ਤਾਂ ਪੰਜਾਬ ਦੇ ਲੋਕ ਹੋਰ ਪਾਰਟੀਆਂ ਵੱਲ ਜਿਵੇਂ ਪਹਿਲਾਂ ਵੋਟਾਂ ਪਾ ਰਹੇ ਨੇ ਹੋਰ ਪਾਈ ਜਾਣਗੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Punjabi Live Tv. ਸਾਡੇ ਨਾਲ ਅੱਜ ਮੌਜੂਦ ਨੇ ਸਾਬਕਾ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾ ਸਵਾਲ ਇਹੀ ਕਿ ਜਿਹੜੀ ਪੰਜਾਬ ਸਰਕਾਰ ਪੋਲਿੰਗ LAND POOLING ਦੀ ਸਕੀਮ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਸਰਾਸਰ ਲੋਕਾਂ ਨਾਲ ਧੱਕਾ ਹੈ। ਕੋਈ ਵੀ ਸਕੀਮ ਹੈ ਲੋਕਾਂ ਦੀ ਸਹਿਮਤੀ ਤੋਂ ਬਿਨਾਂ ਨਹੀਂ ਚੱਲ ਸਕਦੀ, ਤੇ ਜਿਹੜੀ LAND POOLING ਸਕੀਮ ਹੈ ਇਹ 'ਚ ਵੈਸੇ ਪਹਿਲਾਂ ਹੀ ਸ਼ਰਤ ਹੈਗੀ ਹੈ ਵੀ ਜਦ ਤੱਕ ਅੱਸੀ ਪਰਸੈਂਟ ਜਿਹੜੇ ਜ਼ਿਮੀਂਦਾਰ ਨੇ ਜੇ ਉਹ ਸਹਿਮਤ ਨਹੀਂ ਹੁੰਦੇ, ਓਨਾ ਚਿਰ ਇਹ ਸਕੀਮ ਲਾਗੂ ਹੀ ਨਹੀਂ ਕੀਤੀ ਜਾ ਸਕਦੀ। ਤਕਰੀਬਨ ਹਰ ਜਗ੍ਹਾ ਤੇ ਸੌ ਫੀਸਦੀ, ਸੌ ਫੀਸਦੀ ਘੱਟੋ ਘੱਟ ਪਚਾਨਵੇਂ ਫੀਸਦੀ ਜ਼ਿਮੀਂਦਾਰਾਂ ਨੇ ਤਾਂ ਲਿਖ ਕੇ ਦਿੱਤਾ ਵੀ ਅਸੀਂ ਨਹੀਂ ਕਰਨਾ, ਤਾਂ ਇਹਨਾਂ ਨੂੰ ਰੱਦ ਕਰ ਦੇਣੀ ਚਾਹੀਦੀ ਹੈ। ਇੱਕ ਪਾਸੇ ਸਰਕਾਰ ਕਹਿੰਦੀ ਹੈ ਅਸੀਂ ਕਿਸਾਨਾਂ ਦੀ ਸਹਿਮਤੀ ਨਾਲ ਕਰਾਂਗੇ, ਦੂਜੇ ਪਾਸੇ ਇਹ ਇਹ ਸਾਰੀ ਸਕੀਮਾਂ ਨੂੰ ਰੱਦ ਨਹੀਂ ਕਰਨੀ। ਸੋ ਜੇ ਉਹਨਾਂ ਦੀ ਮਨਸ਼ਾ ਸਾਫ਼ ਹੈ ਤਾਂ ਉਹਨਾਂ ਨੂੰ ਅੱਜ ਨੋਟੀਫਿਕੇਸ਼ਨ ਕਰਨਾ ਚਾਹੀਦਾ ਵੀ ਇਹ ਜਿਹੜੀਆਂ ਸਕੀਮਾਂ ਨੇ ਜਿੱਥੇ ਜਿੱਥੇ ਕਿਸਾਨਾਂ ਨੇ ਤਕਰੀਬਨ ਸਾਰੀ ਜਗ੍ਹਾ ਹੀ ਦੇਤਾ ਲਿਖ ਕੇ ਕਿਸਾਨਾਂ ਨੇ ਵੀ ਅਸੀਂ ਨਹੀਂ ਇਹਦਾ ਹਿੱਸਾ ਬਣਨਾ, ਵੀ ਅਸੀਂ ਇਹ ਰੱਦ ਕਰਦੇ ਹਾਂ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਕਿਸ ਜੇ ਸਰਕਾਰ ਦੀ ਗੱਲ ਕਰੀਏ ਤਾਂ ਸਰਕਾਰ ਤਾਂ ਕਹਿੰਦੀ ਹੈ ਕਿਸਾਨਾਂ ਦੇ ਫਾਇਦੇ 'ਚ ਹੈ ਕਿ ਬੈਠ ਕੇ ਸਾਡੇ ਨਾਲ ਮੀਟਿੰਗ ਕਰ, ਅਸੀਂ ਸਮਝਾਉਣ ਨੂੰ ਵੀ ਤਿਆਰ ਹਾਂ।
ਇਹ ਕਿਸਾਨਾਂ ਦੇ ਫਾਇਦੇ 'ਚ ਕਿਵੇਂ ਗੱਲ ਆਈ? ਪਹਿਲੀ ਗੱਲ ਤਾਂ ਇਹ ਹੈ ਵੀ ਇੱਕ ਕਿੱਲਾ ਜ਼ਮੀਨ ਲੈ ਕੇ ਬਾਰਾਂ ਸੌ ਗਜ ਜਗ੍ਹਾ ਦੇਣਗੇ, ਚੌਥੇ ਹਿੱਸਾ, ਤਿੰਨ ਹਿੱਸੇ ਉਸਦਾ ਮਤਲਬ ਇਹ ਇਹਨਾਂ ਕੋਲ ਜਾਊਗੀ, ਚਾਹੇ ਉਹਦਾ ਉੱਥੇ ਕੁਝ ਬਣਾਉਣ ਜਾਂ ਪਲਾਟ ਵੇਚਣ ਜਾਂ ਕੁਝ ਕਰਨ। ਤੇ ਇਹ ਤਾਂ ਹੁਣ ਮਤਲਬ ਇਦੋਂ ਵੱਡਾ ਧੱਕਾ ਕੀ ਹੋ ਸਕਦਾ? ਕਿਸਾਨ ਜਿਹੜੇ ਨੇ ਉਹ ਆਪ ਸਮਝਦਾਰ ਨੇ, ਜੇ ਉਹਨਾਂ ਦਾ ਫਾਇਦਾ ਹੋਇਆ ਆਪ ਹੀ ਅਡਾਪਟ ਕਰ ਲੈਣਗੇ। ਜੇ ਉਹਨਾਂ ਨੂੰ ਲੱਗਦਾ ਹੋਇਆ ਵੀ ਸਾਨੂੰ ਇਸ ਚੀਜ਼ 'ਚ ਫਾਇਦਾ ਹੈ ਜਾਂ ਡਿਵੈਲਪ ਕਰਕੇ ਸਾਨੂੰ ਇਹਦਾ ਵੱਧ ਭਾਅ ਮਿਲ ਸਕਦਾ ਹੈ, ਜਾਂ ਜਿਹੜੇ ਕੋਈ ਚਾਹੁੰਦੇ ਨੇ ਆਪਦੀਆਂ ਜ਼ਮੀਨਾਂ ਨੂੰ ਵੇਚਣਾ ਤੇ ਉਹ ਆਪਣੇ ਆਪ ਲੈ ਲੈਣਗੇ। ਇਹਨਾਂ ਨੂੰ ਇੰਨਾ ਜਿਹੜੀ ਹੈ ਤਰਲੋ ਮੱਛੀ ਹੋਣ ਦੀ ਕੀ ਲੋੜ ਹੈ? ਇਹਨਾਂ ਨੂੰ ਕਿਸਾਨਾਂ ਤੇ ਛੱਡਣੀ ਚਾਹੀਦੀ ਹੈ ਗੱਲ ਵੀ ਆਹ ਸਕੀਮ ਅਸੀਂ ਕੱਢੀ ਹੈ, ਜੇ ਤੁਸੀਂ ਲੈਣਾ ਚਾਹੁੰਦੇ ਹੋ ਭਾਈ ਲਓ, ਨਹੀਂ ਤਾਂ ਬੰਦ ਕਰ ਦਿਓ।
ਸਰ, ਜੇ ਗੱਲ ਕਰੀਏ ਕਿ ਜਿਸ ਤਰ੍ਹਾਂ ਕਿ ਕਿਸਾਨ ਵੀ ਅੱਜ ਦੁਖੀ ਨੇ, ਆਮ ਲੋਕ ਵੀ ਦੁਖੀ ਨੇ, ਤੁਹਾਡੀ ਪਾਰਟੀ ਵੱਲੋਂ ਕਿਸ ਤਰ੍ਹਾਂ ਦਾ ਸਮਰਥਨ ਕੀਤਾ ਜਾਵੇਗਾ?
ਕੋ ਮੈਂ ਅਸੀਂ ਤਾਂ ਇਹ ਕਹਿੰਦੇ ਆ ਵੀ ਪੰਜਾਬ ਦੀ ਜਿਹੜਾ ਹੈ ਫੈਸਲੇ ਪੰਜਾਬ ਦੇ ਲੋਕ ਕਰਨ। ਲੋਕਾਂ ਨੇ ਭਗਵੰਤ ਮਾਨ ਨੂੰ ਚੁਣਿਆ ਸੀ ਵੀ ਉਹ ਪੰਜਾਬ ਦੀ ਅਗਵਾਈ ਕਰੂ, ਪਰ ਭਗਵੰਤ, ਦੁੱਖ ਦੀ ਗੱਲ ਇਹ ਹੈ ਵੀ ਉਹਨੇ ਹੱਥ ਖੜ੍ਹੇ ਕਰਤੇ ਤੇ ਸਾਰੀ ਸੱਤਾ ਜਿਹੜੀ ਹੈ ਉਹ ਦਿੱਲੀ ਨੂੰ ਸੰਭਾਲਤੀ। ਤੇ ਇਸ ਲਈ ਕਦੇ ਵੀ ਪੰਜਾਬ ਦੇ ਲੋਕ ਨਾ ਦਿੱਲੀ ਵਾਲੇ ਨੂੰ ਨਾ ਭਗਵੰਤ ਮਾਨ ਨੂੰ ਮਾਫ ਕਰਨਗੇ ਵੀ ਗੱਲਾਂ ਵੱਡੀਆਂ ਵੱਡੀਆਂ ਤੁਸੀਂ ਕਰਦੇ ਹੋ ਤੇ ਤੁਸੀਂ ਪੰਜਾਬ ਦੇ ਹਿੱਤਾਂ ਨੂੰ ਦਿੱਲੀ ਵਾਲਿਆਂ ਕੋਲ ਗਿਰਵੀ ਰੱਖਤਾ, ਇਦੋਂ ਵੱਡਾ ਕੀ ਜਿਹੜਾ ਹੈ ਕੀ ਗਲਤੀ ਹੋ ਸਕਦੀ ਹੈ? ਸੋ ਅੱਜ ਵੀ ਸਮਾਂ ਡੇਢ ਸਾਲ ਪਿਆ ਹੈ, ਦਿੱਲੀ ਵਾਲਿਆਂ ਨੂੰ ਇੱਥੋਂ ਕੱਢਣ ਤੇ ਆਪ ਫੈਸਲੇ ਕਰਨ। ਮੈਨੂੰ ਲੱਗਦਾ ਫਿਰ ਵੀ ਕਿਤੇ ਨਾ ਕਿਤੇ ਇਹਦੇ ਨਾਲੋਂ ਬਿਹਤਰ ਫੈਸਲੇ ਕਰਨਗੇ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਸੁਖਬੀਰ ਸਿੰਘ ਬਾਦਲ ਤੇ ਤੁਹਾਡੇ ਜਿਹੜੇ ਪਾਰਟੀ ਦੇ ਵਿਚਾਰ ਸੀ, ਕਿਤੇ ਨਾ ਕਿਤੇ ਫਰਕ ਪੈਂਦਾ ਦਿਖ ਰਿਹਾ ਸੀਗਾ, ਕੀ ਉਹ ਸ- ਸੁਲਟ ਜਾਣਗੇ ਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਫਿਰ ਇਕਜੁੱਟ ਪਾਰਟੀ ਹੋਵੇਗੀ?
ਦੇਖੋ, ਸਾਡਾ ਤਾਂ ਕੋਈ ਮੰਗ ਨਹੀਂ, ਅਸੀਂ ਆਪਦੇ ਵਾਸਤੇ ਤਾਂ ਕੁਛ ਕਿਹਾ ਨਹੀਂ ਸਾਨੂੰ ਕੁਛ ਬਣਾਓ ਜਾਂ ਦਿਓ। ਅਸੀਂ ਕਹਿੰਦੇ ਪੰਜਾਬ ਤੇ ਅਕਾਲੀ ਦਲ ਦੇ ਹਿੱਤਾਂ ਵਾਸਤੇ ਸੁਖਬੀਰ ਸਿੰਘ ਬਾਦਲ ਨੂੰ ਤਿਆਗ ਦਿਖਾਉਣਾ ਚਾਹੀਦਾ, ਤਿਆਗ ਦੀ ਭਾਵਨਾ ਦੇ ਨਾਲ ਪਿੱਛੇ ਹਟ ਜਾਣ। ਨਵੀਂ ਅਕਾਲੀ ਦਲ ਦੀ ਲੀਡਰਸ਼ਿਪ ਵਿੱਚ ਨਵੀਂ ਪ੍ਰਧਾਨ ਕੋਈ ਚੰਗਾ ਬਣਾਉਣ ਜਿਹੜਾ ਲੋਕਾਂ ਨੂੰ ਪ੍ਰਵਾਨਿਤ ਹੋਵੇ ਤੇ ਆਪਣੇ ਆਪ ਅਕਾਲੀ ਦਲ ਖੜ੍ਹਾ ਹੋ ਜਾਊਗਾ। ਪਰ ਜੇ ਉਹ ਇਸੇ ਤਰ੍ਹਾਂ ਚਿੰਬੜੇ ਰਹੇ ਅਕਾਲੀ ਦਲ ਦੀ ਪ੍ਰਧਾਨਗੀ ਨੂੰ, ਤਾਂ ਪੰਜਾਬ ਦੇ ਲੋਕ ਹੋਰ ਪਾਰਟੀਆਂ ਵੱਲ ਜਿਵੇਂ ਪਹਿਲਾਂ ਵੋਟਾਂ ਪਾ ਰਹੇ ਨੇ ਹੋਰ ਪਾਈ ਜਾਣਗੇ। ਸੋ ਸਾਡੀ ਕੋਈ ਆਪਦੀ ਡਿਮਾਂਡ ਨਹੀਂ, ਅਸੀਂ ਤਾਂ ਕਹਿੰਦੇ ਵੀ ਇਕੱਠੇ ਹੋਣ 'ਚ ਕੋਈ ਸਾਨੂੰ ਇਤਰਾਜ਼ ਨਹੀਂ ਹੈ, ਪਰ ਸੁਖਬੀਰ ਸਿੰਘ ਬਾਦਲ ਨੂੰ ਪਿੱਛੇ ਹਟਣਾ ਪੈਣਾ ਹੈ।
ਸਰ, ਦੋ ਹਜ਼ਾਰ ਸਤਾਈ ਲਵੇ ਆ ਚੁੱਕੀ ਹੈ, ਪਾਰਟੀ ਦੀ ਗੱਲ ਕਰੀ ਜਾਵੇ ਤਾਂ ਪਾਰਟੀ ਦੀ ਕਿਸ ਤਰ੍ਹਾਂ ਦੀ ਪ੍ਰਪੋਜ਼ਲ ਰਹੇਗੀ ਇਲੈਕਸ਼ਨ ਲਈ?
ਅਸੀਂ ਤਾਂ ਗੱਲ ਇਲੈਕਸ਼ਨ ਨਹੀਂ ਹੈ ਮੇਨ, ਮੇਨ ਹੈ ਪੰਜਾਬ ਦੇ ਮੁੱਦੇ, ਪਾਰਟੀ ਅਕਾਲੀ ਦਲ ਦੀ ਸੋਚ ਤੇ ਵਿਚਾਰਧਾਰਾ, ਇਹ 'ਤੇ ਕਿਵੇਂ ਪਹਿਰਾ ਦੇ ਸਕਦੇ ਹਾਂ। ਅਸੀਂ ਪਾਰਟੀ ਦੇ ਰਾਹੀਂ ਪਹਿਲਾਂ ਸਾਡਾ ਨਿਸ਼ਾਨਾ ਇਹੀ ਹੋਊਗਾ ਕਿ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਲੋਕਾਂ ਦੀ ਗੱਲ ਕਰੀਏ, ਸਿੱਖਾਂ ਦੇ ਮਸਲਿਆਂ ਨੂੰ ਅਸੀਂ ਹੱਲ ਕਰਵਾਈਏ। ਇਹ ਅਸੀਂ ਪੂਰਤੀ ਕਰ ਲਾਂਗੇ ਤਾਂ ਫਿਰ ਸੱਤਾ ਤਾਂ ਮਗਰ ਮਗਰ ਤੁਰੀ ਫਿਰੂ। ਜੇ ਅਸੀਂ ਇਹ ਗੱਲਾਂ 'ਚ ਨਹੀਂ ਪਹਿਰਾ ਦੇ ਸਕੇ ਤਾਂ ਫਿਰ ਸੱਤਾ ਤੋਂ ਵੀ ਕੀ ਕਰਾਉਣਾ। ਇਹੀ ਜਿਹੜੀ ਹੈ ਪੰਜਾਬ ਦੇ ਲੋਕਾਂ ਦੀ ਭਾਵਨਾ, ਇਹੀ ਅਕਾਲੀ ਦਲ ਦੀ ਵਿਚਾਰਧਾਰਾ ਹੈ। ਮੈਂ ਸਮਝਦਾ ਇਹਦੇ 'ਤੇ ਜਿੰਨਾ ਚਿਰ ਅਸੀਂ ਨਹੀਂ ਆਵਾਂਗੇ ਉਨਾ ਚਿਰ ਜਿਹੜਾ ਅਸੀਂ ਅੱਗੇ ਨਹੀਂ ਵੱਧ ਸਕਦੇ।
ਸਰ, ਜੇ ਸਤਾਈ ਦੀ ਗੱਲ ਕਰੀ ਜਾਵੇ, ਕੀ ਫਿਰ ਆਪਣੀ ਰਣਨੀਤੀ ਤਿਆਰ ਹੈ ਪਾਰਟੀ ਦੀ ਕਿ ਅਕਾਲੀ ਦਲ ਬਾਦਲ ਨਾਲ ਸਮਝੌਤਾ ਕਿਤੇ ਨਾ ਕਿਤੇ ਨਹੀਂ ਹੁੰਦਾ ਤਾਂ ਕੀ ਤੁਹਾਡੀ ਫਿਰ ਪਾਰਟੀ ਅਲੱਗ ਇਲੈਕਸ਼ਨ ਲੜੇਗੀ?
ਉਹ ਤਾਂ ਸਮਾਂ ਦੱਸੂਗਾ, ਪਰ ਸਮਝੌਤਾ ਕੋਈ ਇਹ ਆਪਦੇ ਹਿੱਤਾਂ ਵਾਸਤੇ ਨਹੀਂ ਹੁੰਦੇ। ਸਮਝੌਤੇ ਤਾਂ ਨੇ ਵੀ ਕੀ ਸਿਧਾਂਤਕ, ਜਿੰਨਾ ਚਿਰ ਜਿਹੜੀਆਂ ਅਸੀਂ ਗੱਲਾਂ ਕਰ ਰਹੇ ਹਾਂ ਉਹ ਨਹੀਂ ਪੂਰੀਆਂ ਹੁੰਦੀਆਂ, ਸਮਝੌਤਾ ਹੋਣ ਦਾ ਕੋਈ ਮਤਲਬ ਹੀ ਪੈਦਾ ਨਹੀਂ ਹੁੰਦਾ।
ਮੇਰਾ ਸਵਾਲ ਸੀਗਾ, ਕੀ ਪਾਰਟੀ ਤੁਹਾਡੀ ਫਿਰ ਤਿਆਰ ਹੈ ਜੀ, ਉਹ ਰਣਨੀਤੀ ਤਿਆਰ ਕਰ ਚੁੱਕੀ ਹੈ ਕਿ ਜੇ ਕਿਤੇ ਸਮਝੌਤੇ ਆਦਿ ਗੱਲ ਨਹੀਂ ਆ ਕੇ ਮੁੱਕਦੀ?
ਨਹੀਂ ਨਹੀਂ ਅਸੀਂ ਤਾਂ ਆਪਦੀ ਰਣਨੀਤੀ ਆਲਰੇਡੀ ਤਿਆਰ ਕਰ ਰਹੇ ਹਾਂ। ਗਿਆਰਾਂ ਨੂੰ ਪ੍ਰਧਾਨ ਦੀ ਚੋਣ ਹੋਵੇ, ਉਸ ਤੋਂ ਬਾਅਦ ਹੋਰ ਅਸੀਂ ਅੱਗੇ ਭਵਿੱਖ ਦੇ ਏਜੰਡੇ, ਪਾਰਟੀ ਦਾ ਕਨਸਟੀਟਿਊਸ਼ਨ, ਪਾਰਟੀ ਦੇ ਵਿੱਚ ਕੀ ਚੇਂਜਸ ਕਰਨੀਆਂ ਨੇ, ਸੁਧਾਰ ਲਿਆਉਣੇ ਨੇ, ਉਹ ਸਾਰਾ ਕੁਝ ਲੈ ਕੇ ਆਵਾਂਗੇ ਅਸੀਂ।
ਕਿਸ ਤਰ੍ਹਾਂ ਦੇਖਦੇ ਹੋ, ਲਾਸਟ ਸਵਾਲ, ਕਿ ਮਜੀਠੀਆ ਸਾਹਿਬ ਨੂੰ ਜਿਹੜੇ ਹੁਣ ਨਾਭੇ ਜੇਲ੍ਹ 'ਚ ਰੱਖਿਆ ਗਿਆ, ਮੁੱਖ ਮੰਤਰੀ ਸਾਹਿਬ ਵੱਲ ਵੀ ਮਿੰਟ ਬਾਅਦ ਜਿੱਥੇ ਵੀ ਜਾਂਦੇ ਉੱਥੇ ਤੰਜ ਕੱਸਿਆ ਕਿ ਮੈਂ ਵੱਡੇ ਵੱਡੇ ਮਗਰਮੱਛ ਅੰਦਰ ਕਰਤੇ।
ਦੇਖੋ, ਗੱਲ ਇਹ ਨਹੀਂ ਹੈ ਵੀ ਇਹਨੂੰ ਅੰਦਰ ਕਰਤੇ, ਗੱਲ ਹੈ ਵੀ ਸੱਚ ਜਿਹੜਾ ਹੈ ਉਹ ਸਾਹਮਣੇ ਆਉਣਾ ਚਾਹੀਦਾ। ਸੱਚ ਦਾ ਫੈਸਲਾ ਕੋਰਟ ਕਰੂਗੀ, ਸਰਕਾਰ ਨੂੰ ਕੋਰਟ ਦੇ ਵਿੱਚ ਸਬੂਤ ਲੈ ਕੇ ਜਾਣੇ ਚਾਹੀਦੇ ਨੇ ਅਤੇ ਪੰਜਾਬ ਦੀ ਜਿਹੜੀ ਹੈ ਗੱਲ ਉਹ ਹੋਣੀ ਚਾਹੀਦੀ ਹੈ। ਕੋਈ ਇੱਥੇ ਕੋਈ ਨਿੱਜੀ ਲੜਾਈ ਜਾਂ ਨਿੱਜੀ ਕੋਈ ਦੂਸ਼ਣਬਾਜ਼ੀ ਵਾਲੀ ਗੱਲ ਨਹੀਂ, ਇਹਦਾ ਨਿਤਾਰਾ ਤਾਂ ਕੋਰਟ ਵਿੱਚ ਹੋਣਾ ਅਤੇ ਜਲਦੀ ਤੋਂ ਜਲਦੀ ਮੈਂ ਸਮਝਦਾ ਸਰਕਾਰ ਨੂੰ ਕੋਰਟ ਦੇ ਵਿੱਚ ਪੈਰਵਾਈ ਕਰਕੇ ਜਿਹੜੇ ਦੋਸ਼ੀ ਨੇ ਉਹਨੂੰ ਸਜ਼ਾ ਦਿਵਾਉਣੀ ਚਾਹੀਦੀ ਹੈ। ਇਹ ਇਹ ਇਹੀ ਸਾਡੀ ਪੰਜਾਬ ਇਹੀ ਚਾਹੁੰਦਾ, ਇਹੀ ਸਾਡੀ ਮੰਗ ਹੈ।
ਕਿਸ ਤਰ੍ਹਾਂ ਦੇਖਦੇ ਹੋ ਕਿ ਜਿਵੇਂ ਪੰਜਾਬ ਸਰਕਾਰ ਕਹਿੰਦੀ ਹੈ ਕਿ ਸਾਨੂੰ ਨਸ਼ਾ ਮੁਕਤ ਕਰਤਾ ਪੰਜਾਬ ਨੂੰ, ਨੱਬੇ ਪਰਸੈਂਟ ਤਕਰੀਬਨ ਅਸੀਂ ਖਤਮ ਕਰ ਚੁੱਕੇ ਹਾਂ, ਕੀ ਤੁਹਾਨੂੰ ਲੱਗਦਾ ਕਿੰਨੀ ਕੁ ਸੱਚਾਈ ਹੈ?
ਦੇਖੋ, ਇਦੂੰ ਵੱਡਾ ਝੂਠ ਕੀ ਹੋ ਸਕਦਾ ਵੀ ਨੱਬੇ ਪਰਸੈਂਟ? ਮੈਂ ਸਮਝਦਾ ਜਿੰਨਾ ਨਸ਼ਾ ਹੋਣਾ ਪੰਜਾਬ 'ਚ ਇੰਨਾ ਕਦੇ ਹੋਇਆ ਹੀ ਨਹੀਂ ਪਹਿਲਾਂ। ਜਿਹੜੇ ਆ ਰੋਜ਼ ਅਸੀਂ ਸੁਣਦੇ ਹਾਂ ਨੌਜਵਾਨ ਬੱਚੇ ਜਿਹਦੀ ਡੈਥ ਹੋ ਗਈਆਂ, ਕਈਆਂ ਨੂੰ ਹਾਰਟ ਅਟੈਕ ਹੋ ਗਏ, ਕਿਸੇ ਨੂੰ ਕੁਛ ਹੋ ਗਿਆ, ਇਹਨਾਂ 'ਚ ਤਕਰੀਬਨ ਮੈਜੋਰਿਟੀ ਨਸ਼ਿਆਂ ਕਰਕੇ ਹੀ ਹੈ ਨਾ। ਨਹੀਂ ਕਦੇ ਸੁਣਿਆ ਸੀ ਵੀ ਚੌਵੀ ਚੌਵੀ ਪੱਚੀ ਪੱਚੀ ਸਾਲ ਦੇ ਨੌਜਵਾਨ ਹਾਰਟ ਅਟੈਕ ਨਾਲ ਡੈਥ ਹੋ ਰਹੀਆਂ ਨੇ। ਛੋਟੇ ਨੌਜਵਾਨ ਜਿਹੜੇ ਨੇ ਬੱਚੇ ਸਕੂਲਾਂ ਕਾਲਜਾਂ ਦੇ ਵਿੱਚ ਨਸ਼ਿਆਂ ਦੇ ਵਿੱਚ ਲੱਗੇ ਹੋਏ ਨੇ, ਹੁਣ ਘਰ ਘਰ ਤੱਕ ਤਾਂ ਨਸ਼ਾ ਵਿਕ ਰਿਹਾ। ਇਹ ਕਹਿੰਦੇ ਵੀ ਅਸੀਂ ਨਸ਼ਾ ਖਤਮ ਕਰਤਾ, ਇਦੂੰ ਵੱਡਾ ਕੀ ਝੂਠ ਹੋ ਸਕਦਾ? ਹਾਂ, ਜੇ ਉਹ ਨਸ਼ਾ ਖਤਮ ਹੋਊ ਅਸੀਂ ਆਪ ਸਵੀਕਾਰ ਕਰਾਂਗੇ ਵੀ ਹਾਂ ਬਹੁਤ ਵੱਡੀ ਚੰਗੀ ਗੱਲ ਕੀਤੀ ਹੈ। ਗੱਲ ਇਹ ਵੀ ਸਿਰਫ ਇਕੱਲੀ ਨੁਕਤਾਚੀਨੀ ਨਹੀਂ, ਪਰ ਹਾਂ ਜੇ ਜ਼ਮੀਨੀ ਪੱਧਰ 'ਤੇ ਕੁਛ ਚੰਗਾ ਰਿਜ਼ਲਟ ਆਊਗਾ ਤਾਂ ਅਸੀਂ ਉਹਨਾਂ ਦੀ ਸਰਾਹਨਾ ਵੀ ਕਰਾਂਗੇ, ਪਰ ਹੁਣ ਤੱਕ ਤਾਂ ਨਸ਼ਾ ਵਧਿਆ ਹੀ ਹੈ, ਘਟਿਆ ਨਹੀਂ ਹੈ ਪੰਜਾਬ 'ਚ।
ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਨਾਲ ਪਰਮਿੰਦਰ ਸਿੰਘ ਢੀਂਡਸਾ, ਜਿਨ੍ਹਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਜੋ ਸਕੀਮ ਚਲਾਈ ਗਈ ਹੈ ਉਸ ਦੀ ਟੋਟਲੀ ਕਿਤੇ ਨਾ ਕਿਤੇ ਫੇਲ ਨਜ਼ਰ ਆ ਰਹੇ ਹਨ। ਭਾਵੇਂ ਦਾਅਵੇ ਵੱਡੇ ਵੱਡੇ ਜ਼ਰੂਰ ਕੀਤੇ ਜਾ ਰਹੇ ਹਨ ਕਿ ਸਾਡੇ ਵੱਲੋਂ ਨਸ਼ਾ ਮੁਕਤ ਕਰ ਦਿੱਤਾ ਗਿਆ ਪੰਜਾਬ ਨੂੰ, ਪਰ ਜੇ ਅਸਲੀਅਤ ਦੀ ਗੱਲ ਕਰੀਏ ਤਾਂ ਆਏ ਦਿਨ ਆਪਾਂ ਵੇਖਦੇ ਹਾਂ ਕਿ ਜਿਹੜੇ ਨਸ਼ੇ ਕਾਰਨ ਮੌਤਾਂ ਹੋ ਰਹੀਆਂ। ਨਾਲ ਹੀ ਉਹਨਾਂ ਦਾ ਆਖਣਾ ਹੈ ਕਿ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦੀ ਜਿਹੜੀ ਤਿਆਰੀ ਹੈ ਸਾਡੀ ਮੁਕੰਮਲ ਹੋ ਚੁੱਕੀ ਹੈ, ਤਕਰੀਬਨ ਕੁਝ ਟਾਈਮ ਬਾਅਦ ਹੀ ਸਾਡੀ ਪਾਰਟੀ ਦਾ ਪ੍ਰਧਾਨ ਵੀ ਚੁਣਿਆ ਜਾਵੇਗਾ। ਸੰਗਰੂਰ ਤੋਂ ਰਵੀ ਸ਼ਰਮਾ, Punjabi Live Tv.